Punjab ਸਰਕਾਰ ਦੇ ਵੱਲੋਂ ਪੰਚਾਇਤੀ ਚੋਣ ਦਾ ਐਲਾਨ ਕਰ ਦਿੱਤਾ ਗਿਆ ਹੈ। Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਪਾਰਟੀਬਾਜ਼ੀ ਤੋਂ ਉੱਠ ਕੇ ਸਰਬਸੰਮਤੀ ਦੇ ਨਾਲ ਪਿੰਡ ਦਾ ਸਰਪੰਚ ਚੁਣਿਆ ਜਾਵੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਸ ਦਾ ਐਲਾਨ ਅਸਰ ਸਾਫ਼ ਵੇਖਣ ਨੂੰ ਵੀ ਮਿਲ ਰਿਹਾ, ਜਿਸ ਦੇ ਤਹਿਤ ਜ਼ਿਲ੍ਹਾ ਪਟਿਆਲਾ ਦੇ ਵਿੱਚੋਂ ਪਹਿਲ ਕਦਮੀ ਦਿਖਾਉਂਦਿਆਂ ਨਾਭਾ ਬਲਾਕ ਦੇ ਪਿੰਡ ਸੰਗਤਪੁਰ ਭੋਕੀ ਦੇ ਵਿੱਚ ਸਰਬਸੰਮਤੀ ਦੇ ਨਾਲ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਿੰਡ ਦੀ ਪੰਚਾਇਤ ਚੁਣੀ ਗਈ ਹੈ। ਇਸ ਮੌਕੇ ਸਰਬਸੰਮਤੀ ਦੇ ਨਾਲ ਪਿੰਡ ਸੰਗਤਪੁਰਾ ਭੋਕੀ ਦੇ ਸਰਪੰਚ ਜੀਤ ਸਿੰਘ ਨੂੰ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਗਿਆ। ਦੱਸਦੇ ਕਿ ਸਰਪੰਚ ਜੀਤ ਸਿੰਘ ਬੀਏ ਪਾਸ ਨੇ ਅਤੇ ਅਕਾਲੀ, Congress ਅਤੇ ਆਪ ਪਾਰਟੀ ਦੇ ਧੜੇਬੰਦੀ ਤੋਂ ਉੱਪਰ ਉੱਠ ਕੇ ਇਹ ਪਹਿਲ ਕਦਮੀ ਕੀਤੀ ਹੈ। ਇਸ ਮੌਕੇ ਪਿੰਡ ਦੇ ਸਰਪੰਚ ਜੀਤ ਸਿੰਘ ਨੇ ਕਿਹਾ ਕਿ ਸਾਡੇ ਪਿੰਡ ਦੇ ਸਮੁੱਚੇ ਨਗਰ ਨੇ ਸਰਬਸੰਮਤੀ ਦੇ ਨਾਲ ਪਿੰਡਾਂ ਦੇ ਵਿਕਾਸ ਨੂੰ ਮੁੱਖ ਰੱਖਦਿਆਂ ਅਤੇ ਪੜ੍ਹੇ ਲਿਖੇ ਅਨੁਸਾਰ ਮੈਨੂੰ ਚੁਣਿਆ ਹੈ। ਮੈਂ ਪਿੰਡ ਦੇ ਕੰਮ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਧੜੇਬੰਦੀ ਨੂੰ ਖਤਮ ਕਰਕੇ ਪਹਿਲ ਕਦਮੀ ਦਿਖਾਉਂਦਿਆਂ ਕਰਾਂਗਾ ਤਾਂ ਜੋ ਪਿੰਡ ਦੇ ਵਿੱਚ ਭਾਈਚਾਰਕ ਸਾਂਝ ਬਣੀ ਰਹੇ।
ਜੀਤ ਸਿੰਘ ਜੀ।
ਜੀਤ ਸਿੰਘ ਜੀ, ਤੁਹਾਡੇ ਜਿਹੜੇ ਹਲਕੇ ਨਾਭੇ 'ਚ ਪਹਿਲੀ ਸਰਬਸੰਮਤੀ ਬਣੀ, ਤੁਹਾਨੂੰ ਸਰਪੰਚ ਚੁਣਿਆ, ਕਿਸ ਤਰ੍ਹਾਂ ਸੰਮਤੀ ਹੋਈ ਹੈ?
ਦੇਖੋ ਜੀ, ਇਹ ਕਈ ਦਿਨ ਤੋਂ ਗੱਲਬਾਤ ਚੱਲਦੀ ਸੀ ਸਾਰੇ ਮਿੱਤਰ ਪਿਆਰਿਆਂ ਦੇ ਅਤੇ ਸਾਰੇ ਨੇ ਸਹਿਮਤੀ ਦਿੱਤੀ। ਗੁਰੂ ਘਰ ਜਾ ਕੇ ਅੱਜ ਸੁਬਾਹ ਸਾਰਿਆਂ ਨੇ ਆਪਾਂ ਨੂੰ ਸਰਬਸੰਮਤੀ ਨਾਲ ਸਰਪੰਚ ਬਣਾ ਦਿੱਤਾ।
ਕੀ ਲੱਗਦਾ ਜਿਹੜਾ ਹੈਗਾ ਜਿਵੇਂ ਸਰਪੰਚੀ ਚੋਣਾਂ ਵਿੱਚ ਜਿੱਥੇ ਨਸ਼ੇ ਦਾ ਸੇਵਨ ਹੁੰਦਾ, ਉੱਥੇ ਧੜੇਬੰਦੀਆਂ ਵੀ ਆਉਂਦੀਆਂ ਨੇ ਤੇ ਪਿੰਡਾਂ ਨੂੰ ਵੀ ਨੁਕਸਾਨ ਹੁੰਦਾ ਗਾ, ਕਿਸ ਤਰ੍ਹਾਂ ਦੇਖਦੇ ਹੋ?
ਹਾਂ, ਉਹ ਤਾਂ ਦੇਖੋ ਮੰਦਭਾਗੀ ਗੱਲ ਹੈ ਜਿਹੜੀ ਨਸ਼ਾ ਵੰਡ ਕੇ ਸਰਪੰਚੀ ਲੈਂਦੇ ਨੇ ਜਾਂ ਕੋਈ ਦਾਰੂ ਵੰਡ ਕੇ ਲੈਂਦੇ ਨੇ। ਨਿਰਪੱਖ ਹੋ ਕੇ ਬਣਨਾ ਚਾਹੀਦਾ। ਵੈਸੇ ਮੈਨੂੰ ਇਹਨਾਂ ਨੇ ਸੋਝੀ ਬੁੱਝੀ ਸਮਝਿਆ, ਮੈਂ BA ਕੀਤੀ ਹੋਈ ਸੀ, ਪੜ੍ਹਾਈ ਦੇ ਲੈਵਲ 'ਤੇ ਮੈਨੂੰ ਦੇਖ ਕੇ ਮੈਨੂੰ ਇਹਨਾਂ ਨੇ ਬਣਾਇਆ ਜੀ।
ਕੀ ਲੱਗਦਾ ਜਿਹੜਾ ਪੜ੍ਹਾਈ ਵੀ ਜ਼ਰੂਰੀ ਆ ਤਾਂ ਹੀ ਆ ਕੰਮ ਕਾਰ ਕਰ ਸਕਦਾ, ਜਿਵੇਂ ਡਿਵੈਲਪਮੈਂਟ ਨੂੰ ਲੈ ਕੇ?
ਹਾਂ ਜੀ ਹਾਂ, ਦੇਖੋ ਪੜ੍ਹਾਈ ਤਾਂ ਜ਼ਰੂਰੀ ਹੈ ਜੀ, ਹਰ ਇੱਕ ਬੰਦੇ ਨੂੰ ਨੌਲੇਜ ਹੋਣੀ ਚਾਹੀਦੀ ਹੈ, ਆਪਦੇ ਹੱਥੀਂ ਲਿਖਣ ਜਾਣਦਾ ਹੋਵੇ, ਪੰਜਾਬੀ ਪੜ੍ਹਨ ਜਾਣਦਾ ਹੋਵੇ, ਫਿਰ ਇਹਦੇ ਵਿੱਚ ਆਉਣ ਦਾ ਫਾਇਦਾ ਜੀ।
ਇਹ ਫੈਸਲਾ ਕਿਵੇਂ ਲੋਕਾਂ ਨੇ ਲਿਆ ਸਾਰਿਆਂ ਨੇ ਕਿ ਇਸ ਤਰ੍ਹਾਂ ਸਰਬਸੰਮਤੀ ਨਾਲ ਸਰਪੰਚ?
ਲੋਕ ਭਾਈ ਪਿਛਲੀ ਵਾਰ ਜੀ ਇਲੈਕਸ਼ਨ ਲੜੀ ਸੀ ਅਤੇ ਚਲੋ ਉਸ ਟਾਈਮ ਅਸੀਂ ਹਾਰ ਦਾ ਮੂੰਹ ਦੇਖਣਾ ਪਏਗਾ ਕੁਛ ਕੁ ਵੋਟਾਂ 'ਤੇ। ਉਸ ਕੰਮ ਨੂੰ ਦੇਖਦੇ ਮੇਰੇ ਭੈਣ ਭਰਾ ਦੇਖਦੇ ਰਹੇ ਵੀ ਇਹ ਪੜ੍ਹਿਆ ਲਿਖਿਆ ਬੰਦਾ ਹੈ, ਵੀ ਇਹਨੂੰ ਪਿੰਡ ਦੇ ਵਿੱਚ ਅੱਗੇ ਲਿਆਓ ਤਾਂ ਕਿ ਪ੍ਰੋਗਰੈਸ ਹੋਵੇ।
ਪਹਿਲਾਂ
ਤੇ ਭਗਵੰਤ ਮਾਨ ਨੇ ਵੀ ਐਲਾਨ ਕੀਤਾ ਵੀ ਜੋ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਚੁਣਿਆ ਗਿਆ, 5 ਲੱਖ ਰੁਪਏ ਦਾ ਐਲਾਨ ਦੇਣ ਦਾ ਕੀਤਾ।
ਹਾਂ ਜੀ ਹਾਂ, ਉਹ ਬੜੀ ਵਧੀਆ ਸੋਚ ਹੈ ਜੀ ਸਰਕਾਰ ਦੀ ਜੀ, ਜੋ ਸੰਮਤੀ ਨਾਲ ਬਣ ਗਿਆ 5 ਲੱਖ ਹੈ ਪਿੰਡ ਦੀ ਡਿਵੈਲਪਮੈਂਟ ਵਿੱਚ ਵਧੀਆ ਯੋਗਦਾਨ ਪਾਉਣਗੇ ਜੀ।
ਕੀ ਲੱਗਦਾ ਕਿਹੜੇ ਕਿਹੜੇ ਅਧੂਰੇ ਕੰਮ ਨੇ ਜਿਹੜੇ ਤੁਸੀਂ ਕਰੋਗੇ?
ਸਾਡੇ ਦੇਖੋ ਜੀ ਕੋਈ ਟੋਬੇ ਦੀ ਪਟਾਈ ਰਹਿੰਦੀ ਹੈ, ਉਹ ਪਾਣੀ ਪੀਣ ਘੱਟ ਹੈ, ਜਾਂ ਨਾਲੇ ਚੌੜੇ ਕਰਨ ਵਾਲੇ ਨੇ, ਸਾਈਡ 'ਤੇ ਇੱਟਾਂ ਲੱਗਣ ਵਾਲੀਆਂ ਨੇ ਕੰਧਾਂ ਦੇ ਲਵੇ, ਉਹ ਅਸੀਂ ਜ਼ਰੂਰ ਲਾਵਾਂਗੇ।
ਜਿਵੇਂ ਤੁਹਾਡੀ ਸਰਬਸੰਮਤੀ ਨਾਲ ਸਰਪੰਚ ਦੀ ਚੋਣ ਹੋਈ ਆ, ਹੋਰ ਪਿੰਡਾਂ ਵਾਸੀਆਂ ਨੂੰ ਕੀ ਮੈਸੇਜ ਤੁਸੀਂ ਦੇਣਾ?
ਅਸੀਂ ਤਾਂ ਆਪ ਕਹਿੰਦੇ ਹਾਂ ਵੀ ਸਾਰੇ ਲੋਕਾਂ ਨੂੰ ਇਹ ਚਾਹੀਦਾ ਵੀ ਅਸੀਂ ਪੱਖਪਾਤ ਛੱਡ ਕੇ ਜਾਂ ਪਾਰਟੀ ਬਾਜੀ ਨੂੰ ਛੱਡ ਕੇ ਉਹਦੇ ਉੱਪਰ ਉੱਠ ਕੇ ਸਰਬਸੰਮਤੀ ਨਾਲ ਹੀ ਬਣਨਾ ਚਾਹੀਦਾ।
ਕਿੰਨੀਆਂ ਪਾਰਟੀਆਂ ਤੁਹਾਡੇ ਜਿਹੜੇ ਹੈਗੇ?
ਸਾਡੇ ਜੀ ਤਿੰਨ ਪਾਰਟੀਆਂ ਨੇ।
ਕਿਹੜੀਆਂ ਕਿਹੜੀਆਂ?
Congress, ਅਕਾਲੀ, ਆਮ ਆਦਮੀ।
ਅੱਛਾ, ਇਹ ਸਾਰੇ ਜਿਹੜੇ ਹੈਗੇ ਸਹਿਮਤ ਹੋਏ ਨੇ?
ਸਾਰੇ ਤਿੰਨੇ ਪਾਰਟੀਆਂ ਸਹਿਮਤ ਹੋ ਕੇ ਹੀ ਬਣਾਇਆ ਜੀ ਇਹਨਾਂ ਨੇ।
ਕਿੰਨੀ ਵੋਟ ਆ ਪਿੰਡ ਦੀ ਕੁੱਲ?
ਘੱਟੋ ਘੱਟ 650 ਦੇ ਕਰੀਬ ਵੋਟ ਹੈ ਜੀ।
ਸੋ ਬਹੁਤ ਬਹੁਤ ਪਹਿਲਾਂ ਤਾਂ ਸਾਡੇ ਨਾਲ ਖੜੇ ਨੇ ਸਰਦਾਰ ਜੀਤ ਸਿੰਘ ਜੀ, ਜਿਨ੍ਹਾਂ ਨੂੰ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਚੁਣਿਆ ਗਿਆ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਦੂਜੇ ਨੰਬਰ ਦੇ ਵਿਧਾਨ ਸਭਾ ਹਲਕਾ ਨਾਭੇ ਦੇ ਵਿੱਚ ਪਹਿਲ ਕਦਮੀ ਕੀਤੀ ਹੈ ਸਾਡੇ ਨਾਭੇ ਦੇ ਹਲਕੇ ਦੇ ਪਿੰਡ ਸੰਗਤਪੁਰਾ ਵਿਖੇ, ਜਿੱਥੇ ਸਰਪੰਚ ਤੇ ਨਹੀਂ ਸਾਰੀ ਪੰਚਾਇਤ ਦੀ ਸਰਬਸੰਮਤੀ ਹੋ ਕੇ ਪਿੰਡ ਦੀ ਪੰਚਾਇਤ ਚੁਣੀ ਗਈ ਹੈ। ਔਰ ਅਸੀਂ ਹੋਰ ਵੀ ਸਾਰੇ ਬੇਨਤੀ ਕਰਾਂਗੇ, ਕਿਉਂਕਿ ਇੱਕ ਤਾਂ ਸਾਡੇ ਜੋ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਐਲਾਨ ਕੀਤਾ ਗਿਆ ਕਿ ਜਿੱਥੇ ਸਰਬਸੰਮਤੀ ਹੋਏਗੀ ਉੱਥੇ 5 ਲੱਖ ਰੁਪਈਆ ਸਪੈਸ਼ਲ ਦਿੱਤਾ ਜਾਏਗਾ ਇਨਾਮ ਵਜੋਂ। ਸੋ ਇੱਕ ਤਾਂ ਉਹ ਮਿਲੇਗਾ, ਇੱਕ ਜਿੱਥੇ ਸਰਬਸੰਮਤੀ ਹੋਣਗੀਆਂ ਬੰਦਾ ਖਰਚੇ ਤੋਂ ਵੀ ਬਚਦਾ ਹੈ ਤੇ ਪਿੰਡ ਨਗਰ ਦੇ ਵਿੱਚ ਪ੍ਰੇਮ ਭਾਵਨਾ ਬਣੀ ਰਹਿੰਦੀ ਹੈ। ਸੋ ਸਾਰਿਆਂ ਨੂੰ ਹੀ ਬੇਨਤੀ ਕਰਾਂਗੇ, ਸਾਡੇ ਹਲਕੇ ਦੇ ਐਮਐਲਏ ਸਾਹਿਬ ਨੇ ਵੀ ਇਹ ਕਿਹਾ ਵੀ ਜਿੱਥੇ ਸਰਬਸੰਮਤੀ ਹੋਏਗੀ ਉੱਥੋਂ ਵੱਧ ਤੋਂ ਵੱਧ ਗ੍ਰਾਂਟਾਂ ਦਿੱਤੀਆਂ ਜਾਣਗੀਆਂ, ਉੱਥੇ ਵਿਕਾਸ ਦੇ ਕੰਮ ਪਹਿਲ ਦੇ ਆਧਾਰ 'ਤੇ ਹੋਣਗੇ। ਸੋ ਮੈਂ ਆਪਣੇ ਵੱਲੋਂ, ਸਾਡੇ ਹਲਕੇ ਦੇ ਐਮਐਲਏ ਸਾਹਿਬ ਵੱਲੋਂ ਸਰਦਾਰ ਜੀਤ ਸਿੰਘ ਜੀ ਨੂੰ ਅਤੇ ਇਹਨਾਂ ਦੀ ਸਾਰੀ ਹੀ ਪੰਚਾਇਤ ਨੂੰ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਇਹਨਾਂ ਤੇ ਮਿਹਰ ਭਰੇ ਹੱਥ ਰੱਖੇ ਤੇ ਇਹਨਾਂ ਤੋਂ ਨਗਰ ਦੇ ਸਾਰੇ ਕੰਮ ਕਰਾਉਣ ਤੇ ਕਾਰਜ ਕਰਾਏ। ਬਹੁਤ ਬਹੁਤ ਧੰਨਵਾਦ ਜੀ।
ਪਹਿਲੇ ਪਿਛਲੀ ਵਾਰੀ ਤੁਹਾਡੇ ਜਿਹੜੇ ਵਾਈਫ ਸਰਪੰਚ ਤੇ ਹੁਣ ਸਰਬਸੰਮਤੀ ਨਾਲ ਤੁਸੀਂ ਇਹਨਾਂ ਨੂੰ ਚੁਣਿਆ ਗਾ।
ਦੇਖੋ ਜੀ, ਜੋ ਇਹ ਸਰਬਸੰਮਤੀ ਹੋ ਰਹੀਆਂ ਨਗਰ ਵਿੱਚ, ਬਹੁਤ ਵਧੀਆ ਉਪਰਾਲਾ ਹੈ ਸਾਰੇ ਨਗਰ ਨਿਵਾਸੀਆਂ ਦਾ। ਮੈਂ ਇਹ ਚਾਹੁੰਦਾ ਵੀ ਹਰ ਇੱਕ ਸਾਰੇ Punjab ਦੇ ਵਿੱਚ ਹੀ ਸਰਬਸੰਮਤੀ ਤਾਂ ਚੰਗੀ ਗੱਲ ਆ, ਠੀਕ ਹੈ ਜੀ। ਕਿਉਂ ਇਹਦੇ ਵਿੱਚ ਇੱਕ ਤਾਂ ਪਿੰਡ ਦੇ ਵਿੱਚੋਂ ਜਿਹੜਾ ਪੱਖਪਾਤ ਆ ਧੜੇ ਬੰਦੇ ਨੂੰ ਖਤਮ ਹੁੰਦੀਆਂ ਨੇ ਅਤੇ ਪਿੰਡ ਦੇ ਜਿਹੜੇ ਅਧੂਰੇ ਕੰਮ ਨੇ ਪਿੰਡ ਦਾ ਵਿਕਾਸ ਹੁੰਦਾ ਆ।
ਇਹ ਭਗਵੰਤ ਮਾਨ ਨੇ ਐਲਾਨ ਕੀਤਾ ਵੀ 5 ਲੱਖ ਰੁਪਇਆ ਰਾਸ਼ੀ ਦਿੱਤੀ ਜਾਵੇਗੀ।
ਹਾਂਜੀ ਹਾਂਜੀ, ਬਿਲਕੁਲ ਸਹੀ। ਜੋ ਭਗਵੰਤ ਮਾਨ ਜੀ ਦਾ ਇਹ 5 ਲੱਖ ਦਾ ਸਰਬਸੰਮਤੀ ਫੈਸਲਾ ਲਿੱਤਾ ਗਿਆ, ਬਹੁਤ ਵਧੀਆ ਚੰਗੀ ਗੱਲ ਆ। ਉਹ 5 ਲੱਖ ਪਿੰਡ ਵਿੱਚ ਆਊ, ਪਿੰਡ ਦੇ ਕੰਮ ਹੋਣਗੇ।
ਸਰਬਸੰਮਤੀ ਨਾਲ ਸਰਪੰਚ ਚੁਣ ਲਿਆ ਗਿਆ, ਪੰਚਾਇਤ ਮੈਂਬਰ ਚੁਣੇ ਗਏ।
ਅਸੀਂ ਇਹਨਾਂ ਦਾ ਸਾਥ ਦੇਵਾਂਗੇ ਜੀ। ਸਰਪੰਚ ਜੋ ਸਾਡੇ ਜੀਤ ਸਿੰਘ ਪੜ੍ਹੇ ਲਿਖੇ ਇਨਸਾਨ ਨੇ, ਬਹੁਤ ਵਧੀਆ ਨੇ ਅਤੇ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਜੋ ਵੀ ਪਿੰਡ ਦੇ ਅਧੂਰੇ ਕੰਮ ਨੇ ਸਾਰੇ ਰਲ ਮਿਲ ਕੇ ਪਿੰਡ ਦੇ ਸਹਿਯੋਗ ਨਾਲ ਕਰਾਂਗੇ ਅਸੀਂ।
ਇਹ ਕਿਸ ਤਰ੍ਹਾਂ ਦੇਖਦੇ ਹੋ ਇਹ ਉਪਰਾਲਾ, ਜਿਵੇਂ ਕਿੰਨੇ ਕੁ ਟਾਈਮ ਲੱਗਿਆ ਤੁਹਾਨੂੰ ਸਰਬਸੰਮਤੀ ਬਣਾਉਣ ਵਿੱਚ?
ਉਪਰਾਲਾ ਤਾਂ ਜੀ ਕਈ ਦਿਨ ਦੀ ਪਿੰਡ 'ਚ ਗੱਲਬਾਤ ਚੱਲ ਰਹੀ ਸੀ ਅਤੇ ਇਹਨੇ ਪਿਛਲੀ ਵਾਰ ਵੀ ਖੜ੍ਹੇ ਤੇ ਐਤਕੀ ਸਾਰੀ ਪਿੰਡ ਦਿਆਂ ਨੇ ਫੈਸਲਾ ਲਿੱਤਾ, ਸੂਝਵਾਨ ਲੋਕਾਂ ਨੇ ਵੀ ਇਹਨੂੰ ਮੌਕਾ ਦਿੱਤਾ ਜਾਵੇ ਸਰਦਾਰ ਜੀਤ ਸਿੰਘ ਨੂੰ, ਵੀ ਪੜ੍ਹੇ ਲਿਖੇ ਨੇ ਅਤੇ ਪਿੰਡ ਦਾ ਵਧੀਆ ਕੰਮ ਕਰਨਗੇ।
ਇਹ ਜੀ ਪਿੰਡ ਦੇ ਭਾਗ ਚੰਗੇ ਨੇ ਜੇ ਇੱਦਾਂ ਗੱਲ ਬਣ ਗਈ। ਹਜੇ ਕੋਸ਼ਿਸ਼ ਹੈ, ਪਰ ਇਹ ਵੀ ਗੱਲ ਬਣ ਗਈ, ਬਹੁਤ ਵਧੀਆ ਗੱਲ ਹੈ।
ਅਤੇ ਇਹ 'ਚ ਵੈਰ ਵਿਰੋਧ ਖਤਮ ਹੋਊਗਾ।
ਕੀ ਲੱਗਦਾ ਵੀ ਜਿਵੇਂ ਹੋਰ ਪਿੰਡਾਂ ਨੂੰ ਵੀ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕਿਉਂ ਧੜੇਬੰਦੀ ਜਿਹੜੇ ਹੈਗਾ ਸਰਪੰਚੀ ਚੋਣਾਂ 'ਚ ਬਹੁਤ ਵੱਡੇ ਪੱਧਰ ਤੇ ਹੁੰਦੇ ਆ?
ਦੇਖੋ ਜੀ, ਸਰਕਾਰ ਵੀ ਚਾਹੁੰਦੀ ਹੈ ਵੀ ਧੜੇਬੰਦੀ ਖਤਮ ਹੋਵੇ, ਕਿਉਂਕਿ ਉਹਨਾਂ ਨੇ ਰੂਲ 'ਚ ਵੀ ਅਮੈਂਡਮੈਂਟ ਕਰਤੀ ਵੀ ਧੜੇਬੰਦੀ ਖਤਮ ਹੋਵੇ, ਸਰਬਸੰਮਤੀ ਨਾਲ ਸਾਰਾ ਕੁਝ ਜਾਵੇ।
ਜੋ 5 ਲੱਖ ਦਾ ਐਲਾਨ ਕੀਤਾ, ਇਹ ਵੀ ਕਾਫੀ ਪਿੰਡਾਂ 'ਚ ਫਾਇਦਾ ਹੋਏਗਾ।
ਉਹ ਬਿਲਕੁਲ ਹੋਏਗਾ ਜੀ, ਗੌਰਮੈਂਟ ਦੇਵੇ ਤਾਂ ਵਧੀਆ ਗੱਲ ਹੈ। ਸਾਰੇ ਪਿੰਡ ਦੇ ਬਿਨਾਂ ਵੈਰ ਤੋਂ, ਬਿਨਾਂ ਵਿਰੋਧ ਤੋਂ ਸਾਰੇ ਲੱਗਣਗੇ, ਇਮਾਨਦਾਰੀ ਨਾਲ ਲੱਗਣਗੇ ਸਾਰੇ, ਇਹ ਗਰੰਟੀ ਹੈ, ਸਾਰੇ ਇਮਾਨਦਾਰੀ ਨਾਲ ਲੱਗਣਗੇ।
ਹਾਂ ਜੀ, ਨਗਰ ਦਾ ਧੰਨ ਸ਼ੁਕਰ ਹੈ, ਮੈਂਬਰ ਬਣਾਇਆ, ਅਸੀਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਇਹਨਾਂ ਨਾਲ, ਹਾਂ, ਕੰਮ ਵਧੀਆ ਕਰਾਂਗੇ।
ਹੂੰ। ਕੀ ਲੱਗਦਾ ਸਾਰੇ ਇਕਜੁੱਟ ਹੋ ਕੇ ਸਾਰੇ ਪਾਰਟੀਆਂ ਵੱਲੋਂ ਫੈਸਲਾ ਲਿਆ ਗਿਆ ਗਾ, ਨਹੀਂ ਤਾਂ ਵੋਟਾਂ 'ਚ ਤਾਂ ਤੁਹਾਨੂੰ ਪਤਾ ਧੜੇਬੰਦੀ ਜਿੱਥੇ ਪੈਦਾ ਹੁੰਦੀ ਹੈ।
ਹਾਂ ਜੀ। ਹਾਂ ਜੀ, ਹਾਂ ਹਾਂ, ਤਾਂ ਹੈ ਹੀ।
ਹੂੰ।
ਅਸੀਂ ਕੰਮ ਕਰਾਂਗੇ ਜੀ, ਧੜੇਬੰਦੀ ਕੋਈ ਨਹੀਂ ਹੋਈ, ਸੰਮਤੀ ਨਾਲ ਮੈਂਬਰ ਬਣਾਇਆ ਅਸੀਂ, ਪੰਜ ਮੈਂਬਰ ਬਣਾਇਆ। ਹਾਂ, ਸਹਿਮਤੀ ਨਾਲ ਕੰਮ ਕਰਾਂਗੇ।
ਪਹਿਲਾਂ ਤਾਂ ਮੈਂ ਨਗਰ ਦਾ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਵੀ ਸਾਡੇ ਨਗਰ ਦੇ ਵਿੱਚ ਜਿਹੜੀ ਬਹੁਤ ਮਤਲਬ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋਕਾਂ ਨੇ ਸੰਮਤੀ ਨਾਲ ਸਰਦਾਰ ਅਜੀਤ ਸਿੰਘ ਨੂੰ ਸਰਪੰਚ ਬਣਾਇਆ। ਅਸੀਂ ਨਗਰ ਦਾ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਵੀ ਪਾਰਟੀ ਤੋਂ ਉੱਪਰ ਉੱਠ ਕੇ, ਧੜੇਬੰਦੀ ਤੋਂ, ਪਿੰਡ ਦੀ ਨਿਰਪੱਖ, ਮਤਲਬ ਕਿਸੇ ਨਾਲ ਵੈਰ ਵਿਰੋਧ ਨਹੀਂ ਕਰਨਾ, ਆਪਦੀ ਵਧੀਆ ਸੋਚ ਨੂੰ ਲੈ ਕੇ ਵਧੀਆ ਕੰਮ ਕਰਨ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਹਨਾਂ ਨੂੰ ਫਿਰ ਵੀ ਯਾਦ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।